ਦਿਨ ਸ਼ਨੀਵਾਰ 12 ਜੁਲਾਈ 2025, ਉੱਤਰ ਪ੍ਰਦੇਸ਼ ਵਰਿੰਦਾਵਨ ਇਸਕੌਨ ਮੰਦਿਰ ਵੱਲੋਂ ਜੀ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੇਰਾ ਇਸਕੌਨ ਮੰਦਿਰ ਤੋਂ ਵੀਡੀਓ ਸਟਾਰਟ ਕਰਨ ਦਾ ਇੱਕੋ ਇੱਕ ਕਾਰਨ ਆ ਕਿ ਜਿੱਥੋਂ ਆਪਾਂ ਵੀਡੀਓ ਖਤਮ ਕਰਦੇ ਆ ਤੇ ਉੱਥੋਂ ਹੀ ਵੀਡੀਓ ਸਟਾਰਟ ਕਰੀਏ ਤਾਂ ਬਹੁਤ ਵਧੀਆ ਲੱਗਦਾਗਾ। ਤੇ ਦਿਖਾਉਣੇ ਆ ਤੁਹਾਨੂੰ ਸਵੇਰ ਦਾ ਵਿਊ ਵੀ ਇਸਕੌਨ ਮੰਦਿਰ। ਤੇ ਚਲੋ ਚੱਲਦੇ ਆ ਜੀ ਇਸਕੌਨ ਮੰਦਿਰ। ਬਈ ਰਾਤ ਆਪਾਂ ਜ਼ਿਆਦਾ ਭੀੜ ਹੋਣ ਕਰਕੇ ਤੁਹਾਨੂੰ ਜ਼ਿਆਦਾ ਕੁਝ ਨਹੀਂ ਦੱਸ ਸਕੇ ਤੇ ਮਾਫੀ ਚਾਹੁੰਦੇ ਆ ਆਪਾਂ। ਚੱਲ ਹੁਣ ਦੱਸ ਦਿੰਨੇ ਆ ਜੀ। ਟੈਂਪਲ ਟਾਈਮਿੰਗ, ਓਪਨ ਟਾਈਮ ਸਵੇਰੇ 4:10 ਤੇ ਮੰਦਿਰ ਖੁੱਲਦਾ ਹੈਗਾ ਜੀ ਤੇ 5:10 ਤੇ ਮੰਦਿਰ ਬੰਦ ਹੋ ਜਾਂਦਾ ਜੀ। ਤੇ ਫਿਰ 7:30 ਤੇ ਮੰਦਿਰ ਫਿਰ ਖੁੱਲਦਾ ਹੈਗਾ ਜੀ ਤੇ 12:45 ਤੇ ਮੰਦਿਰ ਫਿਰ ਬੰਦ ਹੋ ਜਾਂਦਾ ਜੀ। ਤੇ ਸ਼ਾਮ ਦਾ ਟਾਈਮ ਹੈਗਾ ਜੀ 4:30 ਤੇ ਮੰਦਿਰ ਖੁੱਲਦਾ ਤੇ ਫਿਰ 8:45 ਤੇ ਮੰਦਿਰ ਫਿਰ ਬੰਦ ਹੋ ਜਾਂਦਾ ਜੀ। ਇਹ ਮੰਦਿਰ ਖੁੱਲਣ ਦੇ ਟਾਈਮਿੰਗ ਆ ਜੀ ਵੀ ਕਿੰਨੇ ਵਜੇ ਮੰਦਿਰ ਖੁੱਲਦਾ ਤੇ ਕਿੰਨੇ ਵਜੇ ਮੰਦਿਰ ਬੰਦ ਹੁੰਦਾ। ਤੇ ਚਲੋ ਫਿਰ ਅੰਦਰ ਵੱਲ ਨੂੰ ਚੱਲਦੇ ਹਾਂ ਆਪਾਂ ਜੀ। ਆਪਾਂ ਫਿਰ ਉਸ ਮੰਦਿਰ ਦੇ ਵਿੱਚ ਆ ਗਏ ਆ ਜੀ ਜਿੱਥੇ ਆਪਾਂ ਰਾਤ ਆਏ ਸੀਗੇ ਜੀ। ਸਵੇਰ ਦਾ ਕੁਝ ਐਦਾਂ ਦਾ ਵਿਊ ਹੈ ਜੀ ਇਸਕੌਨ ਮੰਦਿਰ ਦਾ। ਤੇ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਜ਼ਿਆਦਾ ਇਸਕੌਨ ਮੰਦਿਰ ਬਾਰੇ ਨਹੀਂ ਦੱਸਾਂਗੇ ਜੀ, ਕਿਉਂਕਿ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਰਾਤ ਆਪਾਂ ਦਿਖਾਈ ਹੋਈ ਆ ਤੁਹਾਨੂੰ। ਤੇ ਆਪਾਂ ਹੋਰ ਕੰਟੈਂਟ ਲੱਭਾਂਗੇ ਕੋਈ ਤੇ ਹੋਰ ਕੰਟੈਂਟ ਦਿਖਾਵਾਂਗੇ ਤੁਹਾਨੂੰ। ਬਣੇ ਰਹੋ ਵੀਡੀਓ ਦੇ ਨਾਲ।
Hare Krishna, Hare Krishna, Krishna Krishna, Hare Hare, Hare Krishna, Hare Krishna, Krishna Krishna, Hare Hare, Hare Rama, Hare Hare Krishna, Hare Krishna, Krishna Krishna, Hare Rama, Hare Rama, Rama Rama.
Hare Krishna, Krishna Krishna, Hare Hare, Hare Rama, Hare Rama, Rama Rama, Hare Hare. Hare Krishna, Hare Krishna, Krishna Krishna, Hare Hare, Hare Rama, Hare Rama, Rama Rama, Hare Hare. Hare Krishna, Hare Krishna, Krishna Krishna, Hare Hare. Hare Krishna, Hare Krishna.
ਇਸਕੌਨ ਮੰਦਿਰ ਆਪਾਂ ਦੇਖ ਲਿਆ ਜੀ ਤੇ ਨਾਲੇ ਤੁਹਾਨੂੰ ਵੀ ਦਿਖਾਤਾ। ਤੇ ਚਲੋ ਚੱਲਦੇ ਹਾਂ ਆਪਾਂ ਅਗਲੇ ਮੰਦਿਰ ਵੱਲ। ਅਗਲੇ ਮੰਦਿਰ ਦਾ ਨਾਮ ਤੁਹਾਨੂੰ ਜਾ ਕੇ ਦੱਸਾਂਗੇ, ਕਿਉਂਕਿ ਇੱਥੇ ਬਹੁਤ ਜ਼ਿਆਦਾ ਮੰਦਿਰ ਨੇ ਤੇ ਜਿਹੜਾ ਮੰਦਿਰ ਸਾਨੂੰ ਨੇੜੇ ਪਿਆ ਆਪਾਂ ਪਹਿਲਾਂ ਉਸ ਮੰਦਿਰ ਜਾਵਾਂਗੇ। ਤੇ ਚਲੋ ਚੱਲਦੇ ਹਾਂ ਜੀ ਅਗਲੇ ਮੰਦਿਰ।
बड़ा कर्ज है तुझ पर माँ का, तेरा धर्म है कर्ज चुकाना, जिसने तुझे जन्म दिया है दिल उसका नहीं दुखाना। इसलिए मेरी माँ, अपने माँ बाप का दिल किसी भी इच्छाओं को पूरा करो। गौरी गोपाल आश्रम में 300 माताएं रहती हैं, 308। जब ये दास अनिरुद्ध अकेला 308 माओ की अमन चाट के दही भल्ला खाएं, तो आज सभी माओ के लिए, हमारी माओ को जो खाने का मन होता है यहीं पर माओ को सब कुछ यही प्राप्त होता है और सबकी सेवा ये दास करता है। आपसे बस मेरी इतनी प्रार्थना है कि आप भी अपनी माँ के पास बैठिए और थोड़ा आप भी अपनी माँ से प्यार कीजिए। आप भी अपने हाथ से अपनी माँ को खिलाया करो। उसने अपने हाथ से खिलाया है ना आपको, तो कभी आप भी खिलाओ, कभी आप भी उसके पाँव दबाओ, कभी आप भी उसके संग हंसो। आप लोग अपनी माँ के साथ बैठते भी नहीं हैं आजकल, इतने बिजी हैं आप लोग, माँ बाप के लिए समय नहीं है, फुर्सत नहीं है। ये थोड़ा माँ के संग बैठा करो, माँ के संग बैठ के थोड़ा खिलाओ खाओ, जीवन का यही सुख है।
इसलिए आप लोगों से मेरी प्रार्थना है कि माँ को ही परमात्मा जानो, ईश्वर मानो। गौरी गोपाल आश्रम में जितनी माएँ हैं, आप सबके सहयोग से सावन का महीना चल रहा है, आप भी इन माँ को भोजन करवाइए कि इस माह में हम भी इन वृद्ध माँ को भोजन बंटवाएंगे। हमारी ओर से आज माँ को भोजन बांटा जाए, हमारी ओर से आज ये सेवा हो। आपकी बेटा बेटी का जन्मदिन मनाने आए तो माँ के साथ मनाए। आप बता दें कि आज हमारी ओर से माँ को हम ये खिलाना चाहते हैं, आप अपने हाथ से वो बंटवाइए। आकाश में 18 घंटा रहना पड़ता है, इतने दूर गाड़ियाँ इतनी हैं, तो जितने परमात्मा है तो।
ਤੇ ਹੁਣ ਤੁਸੀਂ ਜਿਸ ਬਾਬੇ ਦੇ ਦਰਸ਼ਨ ਕੀਤੇ ਆ ਜੀ, ਉਹਨਾਂ ਦਾ ਨਾਮ ਹੈ ਜੀ ਅਨਿਰੁੱਧਾਚਾਰਿਆ। ਅਨਿਰੁੱਧਾਚਾਰਿਆ ਬਾਬੇ ਦੇ ਤੁਸੀਂ ਦਰਸ਼ਨ ਕਰ ਲਿਆ ਜੀ ਤੇ ਅਸੀਂ ਵੀ ਕਰ ਲਿਆ। ਆਪਾਂ ਚੱਲਦੇ ਹਾਂ ਹੁਣ ਕਿਸੇ ਹੋਰ ਮੰਦਿਰ ਦੇ ਵੱਲ। ਤੇ ਨਿਸ਼ੂ ਨੂੰ ਕਿਸੇ ਵੱਲੋਂ ਪਾਰਸਲ ਕੀਤਾ ਗਿਆ ਜੀ। ਤੇ ਨਿਸ਼ੂ ਬਾਈ ਖੋਲ।
ਕੱਲ ਵੀ ਆਇਆ ਸੀਗਾ, ਅੱਜ ਹੋਰ ਆ ਇਹ।
ਅੱਛਾ,
ਕੱਲ ਵਾਲਾ ਹੀ ਨਾ ਵੀ ਵੀਡੀਓ ਸਮਝ ਜਾਣ ਵੀ ਇਹ ਕੱਲ ਵਾਲੀ ਵੀਡੀਓ ਆ।
ਅੱਛਾ, ਚਲੋ ਖੋਲਦੇ ਆ ਤੇ ਦੇਖਦੇ ਆ ਕੀ ਨਿਕਲਦਾ। ਤੇ ਨਿਸ਼ੂ ਬਾਈ ਨੂੰ ਜਿਹੜਾ ਪਾਰਸਲ ਆਇਆ ਸੀਗਾ ਜੀ, ਉਹ ਆਇਆ ਸੀ ਬਿਸਕੁਟਾਂ ਦਾ। ਤੇ ਬਿਸਕੁਟਾਂ ਦੇ ਨਾਮ ਹੈਗੇ ਆ ਜੀ ਵੇਸਨ ਬਿਸਕੁਟ, ਤੇ ਦੂਜਾ ਬਿਸਕੁਟ ਕੋਦਰਾ ਬਿਸਕੁਟ, ਤੇ ਤੀਜਾ ਬਿਸਕੁਟ ਕੁਟਕੀ ਬਿਸਕੁਟ, ਤੇ ਜਿਹੜਾ ਸਾਰਿਆਂ ਨਾਲੋਂ ਸਵਾਦ ਬਿਸਕੁਟ ਆ ਜੀ ਉਹ ਆ ਕੋਦਰਾ ਬਿਸਕੁਟ। ਬਾਕੀ ਸਮਾਨ ਸਾਰਾ ਉਵੇਂ ਹੀ ਪਿਆ ਜੀ। ਤੇ ਤਿੰਨ ਬਿਸਕੁਟਾਂ ਦੇ ਵਿੱਚ ਪੈਕਟ ਸੀਗੇ ਤੇ ਜੋ ਚੂਰੋ ਚੂਰ ਕਰਤੇ ਸਾਰੇ ਖੋਲਤੇ ਆਪਾਂ। ਤੇ ਬਾਹਰ ਜੀ ਬੈਠੇ ਬਿਠਾਇਆ ਮੀਂਹ ਪੈਣ ਲੱਗ ਗਿਆ, ਤੇ ਚਲੋ ਆਪਾਂ ਅੰਦਰ ਚੱਲ ਵੜਦੇ ਹਾਂ ਜੀ ਰੈਸਟੋਰੈਂਟ। ਬਾਈ ਬਾਹਰ ਭਾਵੇਂ ਮੀਂਹ ਪੈਣ ਲੱਗ ਗਿਆ ਤੇ ਅੰਦਰ ਵੀ ਆ ਕੇ ਖੋਲ੍ਹ ਲਏ ਬਿਸਕੁਟਾਂ ਦੇ ਪੈਕਟ। ਇਹ ਆਪਾਂ ਸਾਰੇ ਖਾ ਕੇ ਛੱਡਣੇ ਆ ਜੀ, ਬਿਨਾਂ ਖਾਦੇ ਇਹਨਾਂ ਨੂੰ ਐ ਭਰ ਕੇ ਉਹਦੇ ਵਿੱਚ ਨਹੀਂ ਪਾਉਣਾ। ਬੈਠੇ ਬੈਠੇ ਜਦੋਂ ਬਾਹਰ ਮੀਂਹ ਪੈਣ ਲੱਗ ਗਿਆ ਸੀ ਤੇ ਫਿਰ ਥੋੜ੍ਹਾ ਜਿਹਾ ਚਾਹ ਵੱਲ ਨੂੰ ਮਨ ਡੋਲ ਹੀ ਗਿਆ ਵੀ ਚੱਲ ਚਾਹ ਪੀ ਲਈਏ ਘੁੱਟ ਘੁੱਟ, ਤੇ ਫਿਰ ਕਰਦੇ ਹਾਂ ਆਪਾਂ ਅੱਗੇ ਦੀ ਵਾਰਤਾਲਾਪ। ਅੱਗੇ ਚੱਲਦੇ ਹਾਂ ਕਿਸੇ ਮੰਦਿਰ ਦੇ ਵਿੱਚ, ਪਹਿਲਾਂ ਚਾਹ ਪੀ ਲਈਏ ਜੀ। ਚਾਹ ਆਪਾਂ ਪੀ ਲਈ ਜੀ ਤੇ ਹੁਣ ਆਪਾਂ ਚੱਲਦੇ ਹਾਂ ਬਾਂਕੇ ਬਿਹਾਰੀ ਮੰਦਿਰ। ਆਪਾਂ ਜਾ ਰਹੇ ਹਾਂ ਜੀ ਬਾਂਕੇ ਬਿਹਾਰੀ ਮੰਦਿਰ ਤੇ ਰੋਡ ਦੇ ਉੱਪਰ ਹੀ ਸ਼੍ਰੀ ਬਾਲਾ ਜੀ ਆਸ਼ਰਮ। ਜੇ ਤੁਸੀਂ ਵਰਿੰਦਾਵਨ ਦੇ ਵਿੱਚ ਦੇਖੋਗੇ ਤਾਂ ਤੁਹਾਨੂੰ ਆਸ਼ਰਮ ਦੇਖਣ ਨੂੰ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਮਿਲਣਗੇ ਜੀ। ਬਾਂਕੇ ਬਿਹਾਰੀ ਮੰਦਿਰ ਨੂੰ ਜਾਈ ਜਾਂਦੇ ਸੀਗੇ ਜੀ ਤੇ ਨਿਸ਼ੂ ਬਾਈ ਕਹਿੰਦਾ ਮੈਂ ਯਾਰ ਬੇਲੀ ਦੇ ਕਮਰੇ ਦੇ ਵਿੱਚ ਜਾ ਕੇ ਨਹਾ ਕੇ ਆਉਣਾ ਕਹਿੰਦਾ। ਤੇ ਨਹਾਉਂਦੇ ਨਹਾਉਂਦੇ ਫਿਰ ਬਾਈ ਨਿਸ਼ੂ ਬਾਈ ਅੱਜ ਆਪਣੇ ਰੂਪ ਚ ਆ ਗਿਆ। ਨਿਸ਼ੂ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹਰੇ ਕ੍ਰਿਸ਼ਨਾ, ਡੰਡਵਤ ਪ੍ਰਣਾਮ ਜੀ।
ਤੇ ਆ ਗਏ ਜੀ ਆਪਾਂ ਬਾਂਕੇ ਬਿਹਾਰੀ ਮੰਦਿਰ। ਕੀ ਹਾਲ ਆ ਬਾਈ? ਬਹੁਤ ਵਧੀਆ ਜੀ। ਕੀ ਨਾਮ ਆ ਤੁਹਾਡਾ ਜੀ? ਲਾਡੀ। ਕਿੱਥੋਂ ਤੁਸੀਂ? ਅੰਮ੍ਰਿਤਸਰ ਤੋਂ।
ਮਾਝੇ ਵਾਲੇ ਪਾਓ।
ਮਾਝੇ ਵਾਲੇ। ਮੈਂ ਬਠਿੰਡੇ ਤੋਂ ਆ ਜੀ।
ਇਹ ਮਾਲਵੇ ਵਾਲੇ ਆ।
ਹਾਂਜੀ,
ਭੋਲਾ ਬਠਿੰਡੇ ਵਾਲਾ?
ਨਹੀਂ ਨਹੀਂ, ਭੋਲਾ ਨੂੰ ਤਾਂ ਜਾਣਦਾ।
ਅਸੀਂ ਸਮਝਦਾਰ ਬਠਿੰਡੇ।
ਮੈਂ Fail Banda ਬਠਿੰਡੇ ਵਾਲਾ। ਤੇ ਚਲੋ ਠੀਕ ਹੈ ਜੀ, ਵਧੀਆ ਲੱਗਿਆ ਮਿਲ ਕੇ। ਚੱਲਦੇ ਆਪਾਂ ਅੱਗੇ ਵੱਲ ਨੂੰ ਜੀ। ਭਾਈ ਜੀ, ਇੱਥੇ ਵੀਡੀਓ ਵੀ ਬਹੁਤ ਚੁਸਤੀ ਫੁਰਤੀ ਨਾਲ ਬਣਾਉਣੀ ਪੈਂਦੀ ਆ, ਕਿਉਂਕਿ ਇੱਥੇ ਦੇ ਬਾਂਦਰ ਵੀ ਥੋੜੇ ਟੈਕਨੀਕਲ ਬਾਂਦਰ ਹੈ ਜੀ, ਫੋਨ ਹੱਥ ਚੋਂ ਝਪੱਟਾ ਮਾਰ ਕੇ ਖੋਹ ਲੈ ਜਾਂਦੇ ਆ। ਤੇ ਨਿਸ਼ੂ ਬਾਈ, ਸਹੀ ਗੱਲ ਹੈ ਨਾ?
ਬਿਲਕੁਲ ਸਹੀ ਗੱਲ ਹੈ ਜੀ।
ਤੇ ਭੀੜ ਵੀ ਬਹੁਤ ਜ਼ਿਆਦਾ ਹੈਗੀ ਜੀ, ਤੇ ਲੰਘਣ 'ਚ ਵੀ ਦਿੱਕਤ ਪਰੇਸ਼ਾਨੀ ਹੋ ਰਹੀ ਆ। ਚਲੋ ਕੋਈ ਨਹੀਂ, ਚੱਲਦੇ ਆ ਜੀ। ਤੇ ਚੱਪਲਾਂ ਚੁੱਪਲਾਂ ਆਪਾਂ ਜਮ੍ਹਾਂ ਕਰਵਾਤੀਆਂ ਨੇ ਜੀ। ਇਹ ਵਾਲਾ ਜੋੜਾ ਘਰ ਹੈ ਜੀ। ਤੇ ਚਲੋ ਚੱਲਦੇ ਆ ਨਿਸ਼ੂ ਬਾਈ, ਚੱਲੀਏ ਫਿਰ। ਭੀੜ ਬਹੁਤ ਜ਼ਿਆਦਾ ਹੈਗੀ ਜੀ, ਹੋ ਸਕਿਆ ਤੇ ਜਾਂਦੇ ਜਾਂਦੇ ਦੀ ਵੀਡੀਓ ਨਾ ਵੀ ਬਣੇ ਤੇ ਸਿੱਧਾ ਤੁਹਾਨੂੰ ਮੰਦਿਰ ਹੀ ਦਿਖਾਵਾਂਗੇ ਜੀ। ਸ਼੍ਰੀ ਬਾਂਕੇ ਬਿਹਾਰੀ ਜੀ ਮੰਦਿਰ ਜਾਣੇ ਕਾ ਮਾਰਗ, ਗੇਟ ਨੰਬਰ 2। ਇਹ ਮੰਦਿਰ 'ਚ ਜਾਣ ਵਾਲਾ ਰਸਤਾ ਨਹੀਂ ਹੈ ਜੀ, ਤੇ ਮੰਦਿਰ 'ਚ ਜਾਣ ਵਾਲਾ ਮੇਨ ਰਸਤਾ ਉਧਰ ਦੀ ਜਾਂਦਾਗਾ। ਤੇ ਇਹ ਰਸਤਾ ਨਿਸ਼ੂ ਬਾਈ ਕਿਹੜਾ ਗਾ?
ਇਹ ਵੀ ਸਾਡਾ ਇਹ ਖੂਫੀਆ ਰਸਤਾ ਹੈ ਜੀ।
ਖੂਫੀਆ ਰਸਤਾ। ਤੇ ਜਿਹੜਾ ਆਪਾਂ ਨੂੰ ਕਹਿੰਦੇ ਪਾਵਰ ਵਾਲਾ ਰਸਤਾ, ਪਾਵਰ ਵਾਲਾ ਰਸਤਾ ਜੀ ਇਹ।
ਸਾਰੇ ਵੀਡੀਓ ਬਣਾ ਲਿਓ।
ਕਰੋ ਜੀ ਸਾਰੇ ਜਣੇ ਦਰਸ਼ਨ। ਉਹਦੇ ਪਹਿਲਾਂ ਕਦੇ ਇਸ ਸਥਾਨ ਤੇ ਆਇਆ ਤਾਂ ਨਹੀਂ ਤੇ ਨਾ ਹੀ ਕਦੇ ਇਦਾਂ ਦੇ ਮੰਦਰਾਂ ਦੇ ਵਿੱਚ ਗਿਆਗਾ। ਤੇ ਜਿਸ ਤਰ੍ਹਾਂ ਨਿਸ਼ੂ ਬਾਈ ਨੇ ਦੱਸਿਆਗਾ ਕਿ ਬਹੁਤ ਵਧੀਆ ਦਰਸ਼ਨ ਹੋਏ ਆ। ਇੰਨੀ ਕੁ ਜ਼ਿਆਦਾ ਭੀੜ ਹੁੰਦੀ ਹੈ ਇੱਥੇ, ਕਿਉਂਕਿ ਦਰਸ਼ਨ ਕਰਨਾ ਮੁਸ਼ਕਲ ਹੋ ਜਾਂਦਾ ਜੀ, ਇੰਨੀ ਕੁ ਜ਼ਿਆਦਾ ਭੀੜ ਹੁੰਦੀ ਹੈ ਇੱਥੇ। ਤੇ ਦਰਸ਼ਨ ਕਿਵੇਂ ਹੋ ਗਏ ਬਾਈ ਜੀ? ਹਰੀ ਹਰੀ ਵਧੀਆ। ਹਰੀ ਹਰੀ ਦਾ ਮਤਲਬ ਹੈ ਜੀ ਦਰਸ਼ਨ ਬਹੁਤ ਸੋਹਣੇ ਹੋ ਗਏ। ਬਾਂਕੇ ਬਿਹਾਰੀ ਮੰਦਿਰ ਜੀ ਦੇ ਦਰਸ਼ਨ ਤੁਸੀਂ ਕਰ ਲਿਆ ਜੀ ਤੇ ਅਸੀਂ ਵੀ ਕਰ ਲਿਆ। ਤੇ ਹੁਣ ਚੱਲਦੇ ਆਪਾਂ ਰਾਧਾ ਵੱਲਭ ਮੰਦਿਰ, ਤੇ ਉੱਥੋਂ ਦੇ ਦਰਸ਼ਨ ਵੀ ਕਰਾਵਾਂਗੇ ਤੇ ਨਾਲੇ ਕਰਾਂਗੇ।
गेट के बाहर उतारें।
ਵਿਰਾਜਮਾਨ ਰਾਧਾ ਵੱਲਭ ਲਾਲ ਜੂ ਮਹਾਰਾਜ।
कोई भी श्रद्धालु यहाँ जूता चप्पल न उतारे, जूता चप्पल आगे जाके मेन गेट के बाहर उतारें।
ਰਾਧਾ ਵੱਲਭ ਮੰਦਿਰ।
ਇਹ ਹੈ ਜੀ ਰਾਧਾ ਵੱਲਭ ਜੀ ਦਾ ਪ੍ਰਾਚੀਨ ਮੰਦਿਰ। ਇੱਕ ਹੋਰ ਮੰਦਿਰ ਹੈ ਜੀ, ਉਹ ਦਿਖਾਵਾਂਗੇ।
ਦਰਸ਼ਨ ਕਰ ਲਓ ਜੀ ਤੁਸੀਂ ਵੀ, ਅਸੀਂ ਵੀ ਕਰ ਲਏ। ਮੰਦਿਰ ਰਾਧਾ ਵੱਲਭ ਜੀ ਮਹਾਰਾਜ, ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾਇਆਗਾ ਉਹ ਸੀ ਪੁਰਾਣਾ ਮੰਦਿਰ ਤੇ ਇਹ ਆ ਨਵਾਂ ਮੰਦਿਰ। ਸਾਰਿਆਂ ਨਾਲੋਂ ਪਹਿਲਾਂ ਤਾਂ ਤੁਸੀਂ ਦੇਖੋ ਪੱਖਾ ਜੀ। ਕਰੋ ਜੀ ਦਰਸ਼ਨ, ਅਸੀਂ ਵੀ ਕਰ ਲਿਆ ਤੇ ਤੁਸੀਂ ਵੀ ਕਰੋ ਜੀ।
ਉੱਕਾ ਪੁੱਕਾ ਆਪਣੇ ਸਾਰੇ ਮੰਦਿਰ ਹੋ ਚੁੱਕੇ ਆ ਜੀ, ਤੇ ਆਪਣਾ ਇੱਕ ਮੰਦਿਰ ਰਹਿ ਗਿਆ, ਤੇ ਜਿਸ ਦਾ ਨਾਮ ਤੁਹਾਨੂੰ ਉੱਥੇ ਜਾ ਕੇ ਦੱਸਦੇ ਆ। ਤੇ ਚਲੋ ਚੱਲਦੇ ਆ ਆਪਾਂ ਉਸ ਮੰਦਿਰ ਦੇ ਵਿੱਚ। ਤੇ ਆਪਾਂ ਮੰਦਿਰ ਆ ਗਏ ਆ ਜੀ, ਤੇ ਮੰਦਿਰ ਦਾ ਨਾਮ ਹੈਗਾ ਜੀ ਸ਼੍ਰੀ ਰਾਧਾ ਰਮਨ ਮੰਦਿਰ। ਤੇ ਚਲੋ ਚੱਲਦੇ ਆ ਅੱਗੇ ਵੱਲ ਨੂੰ, ਦਰਸ਼ਨ ਕਰਦੇ ਆ, ਨਾਲੇ ਦਰਸ਼ਨ ਤੁਸੀਂ ਕਰਿਓ ਜੀ। ਤੇ ਚਲੋ ਜੀ, ਤੁਸੀਂ ਕਿਸੇ ਵੀ ਮੰਦਿਰ ਜਾ ਵੜੋ, ਇੱਥੇ ਬਹੁਤ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ ਹੁੰਦੀਆਂ ਨੇ ਦਰਸ਼ਨ ਕਰਨ ਦੇ ਲਈ, ਕਿਉਂਕਿ ਭੀੜ ਬਹੁਤ ਜ਼ਿਆਦਾ ਹੁੰਦੀ ਹੈ। ਬਹੁਤ ਸੋਹਣੀ ਆਵਾਜ਼ ਬਾਈਆਂ ਦੀ। ਤੇ ਆਪਾਂ ਲੱਗੇ ਹੋਏ ਆ ਲਾਈਨ ਦੇ ਵਿੱਚ ਜੀ ਦਰਸ਼ਨ ਕਰਨ ਦੇ ਲਈ। ਲੇਟ ਜ਼ਰੂਰ ਹੋ ਸਕਦੇ ਆ, ਪਰ ਦਰਸ਼ਨ ਜ਼ਰੂਰ ਕਰਕੇ ਚੱਲਾਂਗੇ, ਤੇ ਨਾਲੇ ਤੁਹਾਨੂੰ ਵੀ ਦਰਸ਼ਨ ਕਰਾ ਕੇ ਚੱਲਾਂਗੇ ਜੀ। ਬਣੇ ਰਹੋ ਵੀਡੀਓ ਦੇ ਨਾਲ, ਦਰਸ਼ਨ ਜ਼ਰੂਰ ਕਰਿਓ ਜੀ। ਦਰਸ਼ਨ ਕਰਨ ਵਾਲੀ ਲਾਈਨ ਦੇ ਵਿੱਚ ਖੜੇ ਆ ਜੀ, ਤੇ ਜਿੰਨੀ ਜ਼ਿਆਦਾ ਇੱਥੇ ਭੀੜ ਦੇਖ ਰਹੇ ਹੋ ਤੁਸੀਂ, ਉਸ ਤੋਂ ਵੀ ਦੁੱਗਣੀ ਜ਼ਿਆਦਾ ਇੱਥੇ ਗਰਮੀ ਹੈ ਜੀ। ਤੇ ਚਲੋ ਗਰਮੀ ਕੋਈ ਨਹੀਂ, ਝੱਲ ਲਾਂਗੇ ਜੀ, ਭੀੜ ਵੀ ਝੱਲ ਲਾਂਗੇ, ਪਰ ਦਰਸ਼ਨ ਜ਼ਰੂਰ ਕਰਕੇ ਜਾਵਾਂਗੇ ਜੀ, ਤੇ ਨਾਲ ਤੁਹਾਨੂੰ ਵੀ ਕਰਾ ਕੇ ਜਾਵਾਂਗੇ ਜੀ। ਦਰਸ਼ਨਾਂ ਲਈ ਗੇਟ ਖੁੱਲ ਗਿਆ ਜੀ। ਰਾਧਾ ਰਮਣ ਲਾਲ ਕੀ ਜੈ ਹੋ, ਰਾਧਾ ਰਮਣ ਲਾਲ ਕੀ ਜੈ ਹੋ। ਤੇ ਪਹੁੰਚ ਗਏ ਜੀ ਆਪਾਂ ਸ਼੍ਰੀ ਰਾਧਾ ਰਮਣ ਮੰਦਿਰ ਦਰਸ਼ਨ ਵਾਲੀ ਥਾਂ ਤੇ। ਜੈ।
ਫਾਈਨਲੀ ਪਹੁੰਚ ਗਏ ਨੇ ਭਾਜੀ।
ਓਕੇ ਬਾਈ, ਇੱਕ ਵਾਰੀ ਹੋਰ ਮਾਫੀ ਚਾਹੁੰਦੇ ਆ ਜੀ ਕਿ ਤੁਹਾਨੂੰ ਦਰਸ਼ਨ ਨਹੀਂ ਕਰਾ ਸਕੇ। ਦਰਸ਼ਨ ਕਰਾਉਣ ਦੀ ਸਾਡੀ ਪੂਰੀ ਕੋਸ਼ਿਸ਼ ਸੀਗੀ, ਪਰ ਕੋਸ਼ਿਸ਼ ਕੋਈ ਵੀ ਆਪਣੀ ਨਾਕਾਮ ਰਹੀ ਜੀ। ਤੇ ਚਲੋ ਜੋ ਰੱਬ ਨੂੰ ਪਸੰਦ। ਤੇ ਹੁਣ ਆਪਾਂ ਚੱਲਦੇ ਹਾਂ ਜੀ ਗੁਰੂ ਘਰ ਵੱਲ ਨੂੰ, ਜਿੱਥੇ ਆਪਣੀਆਂ ਗੱਡੀਆਂ ਖੜੀਆਂ ਹੋਈਆਂ ਨੇ ਜੀ। ਤੇ
ਜਾ ਕੇ ਬਾਬੇ ਕੋਲੋਂ ਛਿੱਤਰ ਖਾਣੇ ਆ।
ਆ ਜਾਂਦਾ ਜੀ ਗੁਰੂ ਘਰ ਨੂੰ। ਭੀੜੀਆਂ ਭੀੜੀਆਂ ਗਲੀਆਂ, ਜੇ ਬਾਈ ਸ਼ੁਭਮ ਬਾਈ ਆਪਣੇ ਨਾਲ ਨਾ ਹੁੰਦਾ ਮੈਨੂੰ ਲੱਗਦਾ ਰੁਲ ਜਾਣੇ ਸੀਗੇ ਆਪਾਂ ਤਾਂ। ਜਿਵੇਂ ਕਿ ਰਾਤ ਤੁਹਾਨੂੰ ਪਤਾ ਹੈ ਜੀ, ਆਪਾਂ ਗੁਰੂ ਘਰ ਜਾਣ ਦੇ ਲਈ ਮਿੰਨੀ ਮੈਟਰੋ ਕੈਬ ਕਰਾ ਲਈ ਸੀਗੀ ਜੀ, ਜਿਸ ਨੂੰ ਪੰਜਾਬੀ ਦੇ ਵਿੱਚ ਫਿੱਟ ਫਿੱਟ ਤੇ ਟੈਂਪੂ ਵੀ ਕਹਿੰਦੇ ਸੀਗੇ। ਤੇ ਟੈਂਪੂ ਆਪਾਂ ਹੁਣ ਵੀ ਪੁੱਛਿਆ ਸੀਗਾ, ਤੇ ਹੁਣ ਪਰ ਉਹ ਟੈਂਪੂ ਵਾਲਾ ਪੈਸੇ ਜ਼ਿਆਦਾ ਮੰਗ ਰਿਹਾ ਸੀ, ਕਹਿੰਦਾ ਮੈਟਰੋ ਦੀ ਟਿਕਟ ਮਹਿੰਗੀ ਹੋ ਗਈ ਆ। ਤੇ ਇੱਕ ਸਾਨੂੰ ਬਾਈ ਮਿਲਿਆ ਸੀਗਾ ਮੋਟਰਸਾਈਕਲ ਤੇ, ਕਹਿੰਦਾ ਬਾਈ ਤੁਹਾਨੂੰ ਮੈਂ ਛੱਡ ਦੇਣਾ ਜਿੱਥੋਂ ਤੱਕ ਤੁਸੀਂ ਜਾਣਾ। ਬਹੁਤ ਬਹੁਤ ਧੰਨਵਾਦ ਬਾਈ ਇਸ ਬਾਈ ਦਾ, ਜੋ ਸਾਨੂੰ ਭੀੜੀਆਂ ਭੀੜੀਆਂ ਗਲੀਆਂ ਚੋਂ ਲੈ ਕੇ ਗੁਰਦੁਆਰਾ ਸਾਹਿਬ ਤੱਕ ਛੱਡਣਗੇ ਜੀ।
ਓਏ ਇੱਥੇ ਨੈਟਵਰਕ ਨਹੀਂ ਖੜਦਾ।
ਅੱਜ ਆਪਾਂ ਜਾਣਾ ਤਾਂ ਗੁਰੂ ਘਰ ਸੀਗਾ ਜੀ, ਤੇ ਗੁਰੂ ਘਰ ਅਸੀਂ ਗਏ ਵੀ ਸੀਗੇ ਮੈਂ ਤੇ ਨਿਸ਼ੂ। ਤੇ ਗੁਰੂ ਘਰ ਜਾਣ ਸਾਰ ਪਤਾ ਲੱਗਿਆ ਕਿ ਬਾਬਾ ਜੀ ਨੇ ਗੇਟ ਬੰਦ ਕਰਤਾ, ਤੇ ਇਸ ਕਰਕੇ ਅਸੀਂ ਸਾਈਕਲਾਂ ਇੱਧਰ ਨਹੀਂ ਲੈ ਕੇ ਆਏ। ਬਿੱਟੂ ਵੀਰ ਹਰੀ ਸਾਈਕਲਾਂ ਪਹਿਲਾਂ ਲੈ ਆਏ ਸੀਗੇ, ਤੇ ਉਹਨਾਂ ਨੇ ਗੇਟ ਲੌਕ ਕਰਤਾ ਬਾਬਾ ਨੇ, ਤਾਂ ਕਰਕੇ ਸਾਈਕਲ ਲੈ ਕੇ ਨਹੀਂ ਆਏ। ਤੇ ਆਪਾਂ ਆ ਗਏ ਹੁਣ ਪ੍ਰੇਮ ਮੰਦਿਰ। ਪ੍ਰੇਮ ਮੰਦਿਰ ਦੇ ਗੇਟ 'ਚ ਬੈਠੇ ਆ ਜੀ। ਤੇ ਚਲੋ ਵੀਡੀਓ ਐਡਿਟ ਕਰ ਲਾਂਗੇ ਇੱਥੇ, ਤੇ ਨਾਲੇ ਇਸੇ ਬਹਾਨੇ ਨਾਲ ਪ੍ਰੇਮਾਨੰਦ ਜੀ ਦੇ ਦਰਸ਼ਨ ਵੀ ਹੋ ਜਾਣਗੇ, ਤੈਨੂੰ ਉਹ ਵੀ ਕਰਾਵਾਂਗੇ ਜੀ। ਤੇ ਬਣੇ ਰਹੋ ਵੀਡੀਓ ਦੇ ਨਾਲ। ਪ੍ਰੇਮ ਮੰਦਿਰ ਦੇ ਮੇਨ ਗੇਟ ਤੋਂ ਜੀ ਆਪਾਂ ਥੋੜਾ ਜਿਹਾ ਅੱਗੇ ਆ ਗਏ ਸੀਗੇ, ਕਿਉਂਕਿ ਮੇਨ ਗੇਟ ਤੇ ਥੋੜਾ ਜ਼ਿਆਦਾ ਇਕੱਠ ਸੀਗਾ ਜੀ, ਤੇ ਉੱਥੇ ਆਪਾਂ ਰਾਤ ਨੂੰ ਵੀਡੀਓ ਵਗੈਰਾ ਨਹੀਂ ਐਡਿਟ ਕਰ ਸਕਦੇ ਸੀਗੇ ਤੇ ਨਾ ਹੀ ਵੀਡੀਓ ਵਗੈਰਾ ਜ਼ਿਆਦਾ ਬਣਾ ਸਕਦੇ ਸੀਗੇ, ਕਿਉਂਕਿ ਆਸੇ-ਪਾਸੇ ਦੇ ਲੋਕ ਵੀ ਤੰਗ ਹੁੰਦੇ ਸੀਗੇ ਜੀ, ਤੇ ਰੌਲਾ ਰੱਪਾ ਵੀ ਵਾਲਾ ਸੀਗਾ, ਆਪਾਂ ਵੀ ਤੰਗ ਹੁੰਦੇ ਸੀਗੇ। ਥੋੜਾ ਜਿਹਾ ਅੱਗੇ ਆਏ ਆ ਤੇ ਥੋੜੀ ਸ਼ਾਂਤੀ ਮਿਲ ਗਈ ਸੀਗੀ, ਤੇ ਨਾਲ ਥੋੜਾ ਜਿਹਾ ਥਾਂ ਮਿਲ ਗਿਆ ਸੀਗਾ, ਤੇ ਫਿਰ ਆਪਾਂ ਇਸੇ ਥਾਂ ਤੇ ਮੂਧੇ ਹੋ ਗਏ ਸੀਗੇ ਜੀ, ਤੇ ਵਧੀਆ ਨੀਂਦ ਆਈ ਹੈ ਇੱਥੇ। ਤੇ ਹੁਣ ਟਾਈਮ 3 ਕੁ ਵੱਜ ਗਏ ਆ, ਤੇ 4 ਵਜੇ ਬਾਬਾ ਜੀ ਆਪਣਾ ਪੈਦਲ ਯਾਤਰਾ ਸ਼ੁਰੂ ਕਰਦੇ ਆ ਜਿਹੜੇ ਜੀ। ਤੇ ਆਪਾਂ ਫਿਰ ਚੱਲਦੇ ਆ ਹੁਣੇ ਉਸ ਥਾਂ ਤੇ ਵੀ ਜਿੱਥੋਂ ਬਾਬਾ ਜੀ ਪੈਦਲ ਯਾਤਰਾ ਆਪਣੀ ਸ਼ੁਰੂ ਕਰਦੇ ਆ ਜੀ। ਬਈ ਜੇ ਤੁਸੀਂ ਵਰਿੰਦਾਵਨ ਦੇ ਰੋਡਾਂ ਦਾ ਹਾਲ ਦੇਖੋਗੇ, ਇੱਥੇ ਦਿਨ ਰਾਤ ਦਾ ਕੋਈ ਫਰਕ ਨਹੀਂ ਆ, ਤੇ ਦਿਨੇ ਵੀ ਟ੍ਰੈਫਿਕ ਇਦਾਂ ਹੀ ਚੱਲਦੀ ਰਹਿੰਦੀ ਆ। ਤੇ ਰਾਤ ਦੇ 3 ਵਜੇ ਹੋਏ ਆ, ਸੌਰੀ ਸਵੇਰੇ ਦੇ 3 ਵਜੇ ਹੋਏ ਆ, ਤੇ ਹੁਣ ਵੀ ਟ੍ਰੈਫਿਕ ਇਦਾਂ ਹੀ ਹੈ ਜੀ, ਤੁਸੀਂ ਦੇਖ ਸਕਦੇ ਹੋ ਰਾਤ ਦਿਨ ਦਾ ਇੱਥੇ ਕੋਈ ਫਰਕ ਨਹੀਂ ਆ। ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਮਾਤਰਾ ਦੇ ਵਿੱਚ ਭੀੜ ਹੈਗੀ ਹੈ ਜੀ ਤੇ ਸਭ ਸ਼ਰਧਾਲੂ ਸ਼੍ਰੀ ਪ੍ਰੇਮਾਨੰਦ ਜੀ ਮਹਾਰਾਜ ਜੀ ਨੂੰ ਦੇਖਣ ਵਾਸਤੇ ਖੜੇ ਆ ਜੀ। ਤੇ ਆਪਾਂ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਨਾਲੇ ਖੁਦ ਕਰਾਂਗੇ। ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਜ਼ਿਆਦਾ ਮਾਤਰਾ ਦੇ ਵਿੱਚ ਭੀੜ ਹੈਗੀ ਆ ਤੇ ਸਭ ਸ਼ਰਧਾਲੂ ਦਰਸ਼ਨ ਮੰਦਰਾਂ ਦੇ ਵਿੱਚ ਖੜੇ ਆ ਜੀ ਤੇ ਉਹਨਾਂ ਦੇ ਦਰਸ਼ਨ।
Hare Krishna, Hare Krishna, Krishna Krishna, Hare Hare. Hare Krishna, Hare Krishna, Krishna Krishna, Hare Hare, Hare Rama, Hare Rama. Hare Krishna, Hare Krishna, Krishna Krishna, Hare Rama, Hare Rama, Rama Rama. Hare Krishna, Krishna Krishna, Hare Hare, Hare Rama, Hare Rama, Rama Rama, Hare Hare. Hare Krishna, Hare Krishna, Krishna Krishna, Hare Hare, Hare Rama, Hare Rama, Rama Rama, Hare Hare.
ਰਾਧੇ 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 ਰਾਧੇ। ਆਪਣੇ ਨਿਵਾਸ ਸਥਾਨ ਤੋਂ ਚੱਲਦੇ ਹੋਏ ਸ਼੍ਰੀ ਪ੍ਰੇਮਾਨੰਦ ਮਹਾਰਾਜ ਜੀ ਇਸ ਥਾਂ ਤੋਂ ਗੁਜ਼ਰਦੇ ਹੋਏ ਕੇਲੀ ਕੁੰਜ ਤੱਕ ਜਾਂਦੇ ਆ ਜੀ, ਜਿੱਥੇ ਆਸ਼ਰਮ ਬਣਿਆ ਹੋਇਆ ਹੈਗਾ। ਦਰਸ਼ਨ ਤੁਸੀਂ ਸਾਰਿਆਂ ਨੇ ਕਰ ਲਿਆ ਜੀ ਤੇ ਅਸੀਂ ਵੀ ਕਰ ਲਏ। ਰਾਧੇ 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 ਰਾਧੇ। ਚਲੋ ਭਾਈ, ਮਾਲਕ ਨੇ ਚਾਹਾ ਤਾਂ ਫਿਰ ਮਿਲਤੇ ਹੈਂ। ਰਾਧੇ ਰਾਧੇ। ਓਕੇ। ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣੀ ਚਾਹਣਾ ਕਿ ਦਰਸ਼ਨ ਬਹੁਤ ਮਹਿੰਗੇ, ਕਈ ਲੋਕ ਤਾਂ ਇੱਥੇ ਰਾਤ ਦੇ ਖੜੇ ਆ ਲਾਈਨਾਂ ਦੇ ਵਿੱਚ ਲੱਗ ਕੇ ਦਰਸ਼ਨ ਕਰਨ ਦੇ ਮਾਰੇ, ਤੇ ਆਪਾਂ ਨੂੰ ਬਹੁਤ ਵਧੀਆ ਦਰਸ਼ਨ ਹੋ ਗਏ। ਆਪਾਂ ਸਵੇਰੇ ਉੱਠ ਕੇ 3 ਵਜੇ ਆਏ ਸੀਗੇ ਤੇ 4 ਵਜੇ ਆਪਾਂ ਨੂੰ ਜਮਾਂ ਸਹੀ ਦਰਸ਼ਨ ਹੋ ਗਿਆ, ਤੇ ਤੁਹਾਨੂੰ ਵੀ 4 ਵਜੇ ਦਰਸ਼ਨ ਹੋ ਗਏ ਆ ਜੀ। ਤੇ ਬਣੇ ਰਹੋ ਵੀਡੀਓ ਦੇ ਨਾਲ, ਅੱਗੇ ਜਾ ਕੇ ਆਪਾਂ ਸਮਾਪਤ ਕਰਦੇ ਹਾਂ ਵੀਡੀਓ ਨੂੰ। ਰਾਧੇ ਰਾਧੇ। ਟਾਈਮ ਹੋ ਗਿਆ ਜੀ 4:45 ਦਾ ਤੇ ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵਧਦੀ ਆ। ਭਾਈ ਪਹਿਲੀ ਗੱਲ ਤਾਂ ਮਾਫੀ ਚਾਹੁੰਦੇ ਆ ਕਿ ਆਪਾਂ ਵੀ ਕਿਸੇ ਵੀ ਮੰਦਿਰ ਦਾ ਇਤਿਹਾਸ ਨਹੀਂ ਦੱਸ ਸਕੇ, ਤੇ ਭਾਈ ਇਤਿਹਾਸ ਦੱਸਣਾ ਵੀ ਨਹੀਂ ਸੀਗਾ, ਕਿਉਂਕਿ ਜੇ ਆਪਾਂ ਇਤਿਹਾਸ ਦੱਸਣ ਲੱਗ ਜਾਂਦੇ ਤੇ ਫਿਰ ਆਪਾਂ ਨੂੰ ਦਰਸ਼ਨ ਨਹੀਂ ਹੋਣੇ ਸੀਗੇ, ਕਿਉਂਕਿ ਭੀੜ ਭੜੱਕਾ ਹੀ ਇੰਨਾ ਜ਼ਿਆਦਾ ਸੀਗਾ ਤੇ ਰਸ਼ ਹੀ ਇੰਨਾ ਜ਼ਿਆਦਾ ਸੀਗਾ। ਜੇ ਆਪਾਂ ਇਤਿਹਾਸ ਦੱਸਣ ਦੇ ਆਏ ਤੇ ਨਾ ਤੁਹਾਨੂੰ ਕੋਈ ਸਮਝ ਲੱਗਣਾ ਸੀ ਤੇ ਨਾ ਮੈਨੂੰ ਕੋਈ ਸਮਝ ਲੱਗਣਾ ਸੀ, ਇਸੇ ਕਰਕੇ ਆਪਾਂ ਇਤਿਹਾਸ ਨਹੀਂ ਦੱਸਿਆ ਜੀ, ਤੇ ਮਾਫ ਕਰਿਓ। ਤੇ ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਤੇ ਨਵੇਂ ਬਲੌਗ ਦੇ ਵਿੱਚ। ਵੀਡੀਓ ਦੇ ਨਾਲ ਇਦਾਂ ਹੀ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਤਿ ਸ੍ਰੀ ਅਕਾਲ ਜੀ।